ਤੇ ਅੱਜ 1746 ਨਿਯੁਕਤੀ ਪੱਤਰ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। 1261 ਜਿਹੜੇ ਨੇ ਉਹ ਜ਼ਿਲ੍ਹਾ ਕੇਡਰ ਨੇ, 485 ਜਿਹੜੇ ਨੇ ਆਰਮਡ ਕੇਡਰ ਨੇ। ਤੇ ਪਿਛਲੇ 4 ਸਾਲਾਂ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਦੱਸਿਆ, 10,264 ਮੁੰਡੇ ਕੁੜੀਆਂ ਨੂੰ ਆਪਾਂ ਭਰਤੀ ਕਰ ਚੁੱਕੇ ਹਾਂ। ਪਿਛਲੇ 4, ਲਗਭਗ ਅਜੇ 4 ਸਾਲ ਸਰਕਾਰ ਬਣੀ ਨੂੰ ਹੋਏ ਨਹੀਂ, 16 ਮਾਰਚ ਨੂੰ 4 ਸਾਲ ਹੋਣਗੇ। ਸੋ ਹੁਣ ਤੱਕ ਜੇ ਆਪਾਂ ਨੌਕਰੀਆਂ ਦੀ ਗੱਲ ਕਰੀਏ ਤਾਂ 63,027 ਦੀ ਲਿਸਟ ਮੇਰੇ ਸਾਹਮਣੇ ਪਈ ਹੈ। 63,027 ਹੁਣ ਤੱਕ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਨੌਕਰੀਆਂ ਮਿਲ ਚੁੱਕੀਆਂ ਨੇ, ਜਿਨ੍ਹਾਂ 'ਚ ਤੁਹਾਡੇ ਪਿੰਡਾਂ ਦੇ ਵੀ ਹੋਣਗੇ, ਤੁਹਾਡੇ ਰਿਸ਼ਤੇਦਾਰ ਵੀ ਹੋਣਗੇ, ਤੁਹਾਡੇ ਦੋਸਤ ਮਿੱਤਰ ਹੋਣਗੇ। ਕੋਈ ਪਟਵਾਰੀ ਬਣੇ ਨੇ, ਕੋਈ ਐਸਡੀਓ ਬਣੇ ਨੇ, ਕੋਈ ਕਲਰਕ ਭਰਤੀ ਹੋਏ ਨੇ, ਕੋਈ ਸਿਹਤ ਵਿਭਾਗ 'ਚ ਨੇ, ਕੋਈ ਵਾਟਰ ਐਂਡ ਸੈਨੀਟੇਸ਼ਨ 'ਚ ਨੇ, ਕੋਈ ਜਿਹੜੇ ਨੇ ਐਸਐਸਐਫ 'ਚ ਨੇ। ਜਿੰਨੇ ਜਿੰਨੇ ਵੀ ਜਿਹੜਾ ਜਿਹੜਾ ਪੇਪਰ ਦਿੱਤਾ, ਤਿਆਰੀ ਕੀਤੀ ਕੰਪੀਟੀਸ਼ਨ ਐਗਜ਼ਾਮ ਦੀ, ਉਸ ਤੋਂ ਬਾਅਦ ਪੇਪਰ ਦਿੱਤਾ, ਪੇਪਰ ਦੇ ਵਿੱਚ ਮੈਰਿਟ ਦੇ ਵਿੱਚ ਉਹਦੇ ਨੰਬਰ ਆਏ। ਮੈਂ ਹਰ ਥਾਂ ਜਾ ਕੇ ਇੱਕ ਸਵਾਲ ਜ਼ਰੂਰ ਪੁੱਛਦਾ, ਮੈਂ ਅੱਜ ਵੀ ਪੁੱਛੂੰਗਾ। ਬਹੁਤ ਸਾਰੇ ਤੁਹਾਡੇ ਚੋਂ ਤੁਹਾਡੇ ਦੋਸਤ ਮਿੱਤਰ ਵੀ ਬਹੁਤ ਸਾਰੇ ਨੌਕਰੀਆਂ ਤੇ ਲੱਗੇ ਹੋਣਗੇ ਤੇ ਤੁਸੀਂ ਵੀ ਅੱਜ ਲੱਗੇ ਹੋ। ਇੱਕ ਸਿੰਗਲ ਬੰਦਾ ਹੱਥ ਖੜਾ ਕਰਕੇ ਕਹਿ ਦਿਓ ਕਿ ਮੈਥੋਂ ਕੋਈ 1 ਰੁਪਈਆ ਵੀ ਰਿਸ਼ਵਤ ਦਾ ਲਿਆ ਗਿਆ ਜਾਂ ਕੋਈ ਸਿਫਾਰਿਸ਼ ਲਗਾਉਣੀ ਪੈ ਗਈ ਕਿਸੇ ਐਮਐਲਏ ਦੀ, ਮਿਨਿਸਟਰ ਦੀ। ਤਾਂ ਕਿਉਂਕਿ ਪਾਰਦਰਸ਼ੀ ਸਰਕਾਰ ਹੈ, ਮੈਂ ਖੁਦ ਇੱਕ ਪੇਂਡੂ ਬੈਕਗ੍ਰਾਉਂਡ ਤੋਂ ਆਉਣਾ, ਮੈਨੂੰ ਪਤਾ ਹੈ ਕਿ ਨੌਕਰੀ ਲੈਣਾ ਔਰ ਨੌਕਰੀ ਫਿਰ ਮਿਲਣੀ ਔਰ ਨੌਕਰੀ ਲੈ ਕੇ ਵਾਪਸ ਅੱਜ ਜਿਵੇਂ ਤੁਸੀਂ ਘਰ ਜਾਓਗੇ, ਅੱਜ ਘਰ ਜਾਣਾ ਇੱਕ ਬਹੁਤ ਵੱਡਾ ਚੇਂਜ ਇੱਕ ਲਾਈਫ ਦੇ ਵਿੱਚ, ਕੀ ਘਰ ਦੀ ਸਾਰੀ ਕਬੀਲਦਾਰੀ, ਕਈ ਪੀੜ੍ਹੀਆਂ ਤੱਕ ਦਾ ਜਿਹੜਾ ਜੀਵਨ ਪੱਧਰ ਹੀ ਚੇਂਜ ਬਦਲ ਜਾਂਦਾ ਹੈ। ਸੋ ਕੈਸ਼ ਤੇ ਫਰਮਾਇਸ਼ ਜਿਹੜੀ ਹੈ ਉਹਨੇ ਬਹੁਤ ਕੰਮ ਖਰਾਬ ਕੀਤਾ ਹੋਇਆ ਸੀ। ਹੁਣ ਨੋ ਕੈਸ਼ ਨੋ ਫਰਮਾਇਸ਼। ਹੁਣ ਅੱਜ ਕੜਾਹੀਆਂ ਜਿਹੜੀਆਂ ਚੜਨਗੀਆਂ, ਅੱਜ ਸ਼ਾਮ ਨੂੰ ਲੱਡੂ ਜਲੇਬੀਆਂ ਵੀ ਬਣਨਗੀਆਂ। ਹੁਣ ਤਾਂ ਉਹ ਰਿਸ਼ਤੇਦਾਰ ਵੀ ਆਉਣਗੇ ਜਿਹੜੇ ਪਹਿਲਾਂ ਤੁਹਾਡੇ ਚੋਂ ਨੁਕਸ ਕੱਢਦੇ ਰਹੇ ਨੇ ਵੀ ਇਹ ਕੁਝ ਨਹੀਂ ਕਰ ਸਕਦੇ, ਇਹ ਐ ਨਹੀਂ, ਉਹ ਤਾਂ ਅੱਜ ਉਹ ਵੀ ਆਉਣਗੇ। ਪਰ ਕੋਈ ਗੱਲ ਨਹੀਂ, ਅੱਜ ਉਹਨਾਂ ਨੂੰ ਵੀ ਲੱਡੂ ਜਲੇਬੀਆਂ ਖਵਾ ਦਿਓ, ਰਿਓੜੀਆਂ, ਗੱਚਕਾਂ, ਕਿਉਂਕਿ ਲੋਹੜੀ ਦਾ ਟਾਈਮ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਵਧਾਈਆਂ ਨੇ। ਔਰ ਜਿਹੜਾ ਅਸੀਂ ਮੈਂ ਪੀਏਪੀ ਦੇ ਵਿੱਚ ਬਹੁਤ ਵਾਰੀ ਆਇਆ ਫੰਕਸ਼ਨਾਂ ਤੇ, ਪਹਿਲਾਂ ਵੀ ਆਉਂਦਾ ਰਿਹਾ ਬਤੌਰ ਕਲਾਕਾਰ ਵੀ, ਮੈਂ ਬਹੁਤ ਸਾਰੇ ਫੰਕਸ਼ਨ ਪੰਜਾਬ ਪੁਲਿਸ ਦੇ ਜਿਹੜਾ ਕਰਦਾ ਰਿਹਾ ਤੇ ਮੇਰੇ ਬੜੇ ਸੀਨੀਅਰ ਜਿਹੜੇ ਦੋਸਤ ਮਿੱਤਰ ਵੀ ਨੇ ਜਾਂ ਮੈਨੂੰ ਗਾਈਡ ਵੀ ਕਰਦੇ ਰਹਿੰਦੇ ਆ। ਕੀ ਪਤਾ ਨਹੀਂ ਸੀ ਕਿ ਉਹਨਾਂ ਦੀ ਜਿਹੜੀ ਗਾਈਡੈਂਸ ਹੈ ਜਾਂ ਉਹਨਾਂ ਦਾ ਐਕਸਪੀਰੀਅੰਸ ਜਿਹੜਾ ਮੈਨੂੰ ਬਾਅਦ ਦੇ ਵਿੱਚ ਕੰਮ ਆਊਗਾ। ਤੇ ਮੈਂ ਇੱਥੋਂ ਤੱਕ ਜਾਣਦਾ, ਮੇਰੇ ਟਿਪਸ ਤੇ ਪਿਆ, ਕਿਉਂਕਿ ਹੋਮ ਮਿਨਿਸਟਰੀ ਮੇਰੇ ਕੋਲੇ ਹੈ, ਪੰਜਾਬ ਪੁਲਿਸ ਜਿਹੜੀ ਹੈ ਬੜੇ ਦਿਲ ਦੇ ਕਲੋਜ਼ ਹੈ ਮੇਰੇ ਦਿਲ ਦੇ, ਕਿ ਮੈਂ ਤਾਂ ਤੁਸੀਂ ਦੇਖਿਆ ਹੋਣਾ ਜੁਗਨੂ ਵਗੈਰਾ ਸੀਰੀਅਲ ਦੇਖੇ ਹੋਣੇ, ਮੇਰੇ ਕੋਲ ਤਾਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਪਈਆਂ ਸਾਰੀਆਂ, ਹਨਾ, ਹੌਲਦਾਰ ਤੋਂ ਲੈ ਕੇ। ਮੈਨੂੰ ਪਤਾ ਉਹ ਜਿਹੜੀ ਝਾਲਰਾਂ ਵਾਲੀ ਪੱਗ ਹੈ, ਉਹਦੇ ਹਰੇਕ ਲੜ ਦੇ ਵਿੱਚ ਅਖਬਾਰ ਪਾਉਣਾ ਪੈਂਦਾ। ਅਸੀਂ ਬਾਹਰਲੇ ਮੁਲਕਾਂ 'ਚ ਵੀ ਉਹ ਪੱਗ ਲੈ ਕੇ ਜਾਂਦੇ ਰਹੇ ਹਾਂ, ਹਨਾ, ਕਿਉਂਕਿ ਉਹਨੂੰ ਕੈਰੀ ਬੈਗ ਦੇ ਵਿੱਚ, ਹੈਂਡ ਬੈਗ ਦੇ ਵਿੱਚ ਪਾਉਣਾ ਪੈਂਦਾ। ਉਹਦੇ ਬੰਨਣ ਵਾਸਤੇ ਸਪੈਸ਼ਲ ਅਸੀਂ ਮੋਹਾਲੀ ਤੋਂ ਮੁੰਡੇ ਜਿਹੜੇ ਨੇ ਉਹ ਬੁਲਾਉਂਦੇ ਹੁੰਦੇ ਸੀ, ਤਾਂ ਕਿ ਕੋਈ ਫੀਤੀਆਂ 'ਚ ਜਾਂ ਸਟਾਰਾਂ ਦੇ ਵਿੱਚ ਕੋਈ ਕਮੀ ਨਾ ਰਹੇ। ਤੇ 2000, ਸਨ 2000 ਦੇ ਵਿੱਚ ਵੀ 80,000 ਨਫਰੀ ਸੀ ਤੇ 2025 ਕ੍ਰਾਸ ਕਰ ਗਏ। 25 ਸਾਲਾਂ ਬਾਅਦ 26 ਦਾ ਪਹਿਲਾ ਹਫਤਾ, ਪਹਿਲਾ ਮਹੀਨਾ ਆ ਗਿਆ, 2026 ਚ ਵੀ 80,000 ਹੀ ਹੈ। ਅਸੀਂ ਜਿੰਨੇ ਰਿਟਾਇਰ ਹੁੰਦੇ ਨੇ ਉਹਨਾਂ ਨੂੰ ਭਰ ਲੈਂਦੇ ਆ ਪੋਸਟਾਂ, ਚਲੋ ਉਹ ਵੀ ਆਪਾਂ ਨੇ ਹੁਣ ਹਰ ਇੱਕ ਸਾਲ ਕਰਤੀਆਂ, ਤਾਂ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ 4 ਸਾਲਾਂ ਬਾਅਦ ਪੰਜਵੇਂ ਸਾਲ 'ਚ ਸਰਕਾਰ ਜਿਹੜੀ ਇਕੱਠੀਆਂ 7-8 ਹਜ਼ਾਰ ਜਿਹੜੀਆਂ ਪੋਸਟਾਂ ਕੱਢ ਦਿੰਦੀ ਸੀ, ਕਿਉਂਕਿ 2100 ਦੇ ਕਰੀਬ ਜਿਹੜੀਆਂ ਪੰਜਾਬ ਪੁਲਿਸ ਦੇ ਵਿੱਚ ਅਸਾਮੀਆਂ ਖਾਲੀ ਹੁੰਦੀਆਂ, 16-1700 ਕਾਂਸਟੇਬਲਾਂ ਦੀਆਂ, ਫਿਰ ASI ਦੀਆਂ, ਇੰਸਪੈਕਟਰਾਂ ਦੀਆਂ। ਉਹਦੇ ਵਿੱਚ ਕੀ ਹੈ ਕਿ ਜਿਹੜੇ ਬੱਚੇ, ਜਿਹੜੇ ਨੌਜਵਾਨ ਮੁੰਡੇ ਜਾਂ ਜਿਹੜੇ ਕੁੜੀਆਂ ਉਸੇ ਸਾਲ ਤਿਆਰੀ ਕਰਦੇ ਸੀ, ਚਲੋ ਉਹਨਾਂ ਲਈ ਤਾਂ ਠੀਕ ਸੀ ਵੀ ਐਸੇ ਇੱਕ ਸਾਲ ਤਿਆਰੀ ਕੀਤੀ, ਉਸੇ ਸਾਲ ਹੀ ਭਰਤੀ ਹੋ ਗਏ। ਜਿਹੜੇ 4-4 ਸਾਲ ਤੋਂ ਵੇਟ ਕਰੀ ਜਾਂਦੇ ਸੀ, ਕਈਆਂ ਦੀ ਫਿਟਨੈਸ ਉਸ ਲੈਵਲ ਦੀ 4 ਸਾਲਾਂ 'ਚ ਨਹੀਂ ਰਹਿੰਦੀ, ਜਾਂ ਕੋਈ ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਆਰਥਿਕ ਤੰਗੀ ਆ ਗਈ, ਜਾਂ ਪੜ੍ਹਾਈ ਨਹੀਂ ਜਿਹੜੀ ਹੈ ਕੰਟੀਨਿਊ ਕਰ ਸਕੇ, ਜਾਂ ਫਿਰ ਇਹ ਲੈ ਲਓ ਜੇ ਭਰਤੀ ਹੋ ਵੀ ਗਏ ਤਾਂ 3 ਸਾਲ ਤਾਂ ਸੀਨੀਅਰਟੀ ਦੀ ਮਾਰੇ ਗਏ। ਜੇ ਉਹ ਪਹਿਲੇ ਸਾਲ ਭਰਤੀ ਹੋਏ ਹੁੰਦੇ। ਹੁਣ ਜਿਹੜੇ 2022 ਚ ਭਰਤੀ ਹੋਏ ਨੇ, ਆਉਣ ਸਾਰ ਆਪਾਂ ਪੰਜਾਬ ਸਰਕਾਰ ਵੱਲੋਂ ਕੀਤੇ ਜਿਹੜੇ, ਹੁਣ ਉਹ 4 ਸਾਲ ਸੀਨੀਅਰ ਹੋ ਗਏ, ਚੌਥਾ ਸਾਲ ਲੱਗ ਗਿਆ। ਕੱਲ ਨੂੰ ਉਹਨਾਂ ਨੇ ਅੱਗੇ ਤਰੱਕੀਆਂ ਕਰਨੀਆਂ ਨੇ ਤਾਂ ਇਹ 4 ਸਾਲ ਕਾਊਂਟ ਹੋਣਗੇ ਉਹਨਾਂ ਦੇ। ਪਹਿਲਾਂ ਉਹ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਰਿਹਾ, ਕਿਉਂਕਿ ਫੋਰਸ ਜਿਹੜੀ ਹੈ ਪੰਜਾਬ ਦੀ, ਉਹਨੂੰ ਬਹੁਤ ਮੁਹਿੰਮਾਂ ਨੇ, ਬਹੁਤ ਚੁਣੌਤੀਆਂ ਨੇ। ਬਾਰਡਰ ਸਟੇਟ ਹੈ, ਸੈਂਟੀਮੈਂਟਲ ਸਟੇਟ ਹੈ, ਇਹਦੇ ਵਿੱਚ ਆਪਾਂ ਦੇਖਦੇ ਹਾਂ ਹਰ ਰੋਜ਼ ਕਿੰਨੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਉਹ ਸਾਰੀਆਂ ਚੁਣੌਤੀਆਂ ਲਈ ਤੁਹਾਨੂੰ ਤਿਆਰ ਕੀਤਾ ਜਾਂਦਾ। ਤੁਹਾਡੀ ਟ੍ਰੇਨਿੰਗ ਹੋਈ ਹੈ ਬਹੁਤ ਅਪ ਟੂ ਡੇਟ ਔਰ ਅਪਗ੍ਰੇਡਡ ਟ੍ਰੇਨਿੰਗ ਹੈ ਸਾਡੀ ਦੇਸ਼ ਦੇ ਵਿੱਚ। ਤੇ ਸਰਹੱਦੀ ਸੂਬਾ ਹੋਣ ਕਰਕੇ ਵੀ ਬਹੁਤ ਸਾਰੀਆਂ ਮੁਸ਼ਕਲਾਂ ਨੇ, ਕਿਉਂਕਿ ਬਾਰਡਰ 532 ਕਿਲੋਮੀਟਰ ਬਾਰਡਰ ਜਿਹੜਾ ਹੈ ਉਹ ਪਾਕਿਸਤਾਨ ਦੇ ਨਾਲ ਅਟੈਚ ਹੈ ਔਰ ਗਰਾਊਂਡ ਦਾ ਬਾਰਡਰ ਹੈ, ਕੋਈ ਇਹ ਨਹੀਂ ਹੈਗਾ ਕਿ ਪਹਾੜ ਨੇ ਜਾਂ ਕੋਈ ਉਹਨੇ, ਕਿਉਂਕਿ ਹਰ ਰੋਜ਼ ਡਰੋਨ ਦੀ ਸਮੱਸਿਆ ਜਾਂ ਫਿਰ ਜਿਵੇਂ ਯੁੱਧ ਨਸ਼ੇ ਵਿਰੁੱਧ ਹੁਣ ਆਪਣਾ ਚੱਲਿਆ ਆਇਆ ਹੋਇਆ, ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਉਹ ਪੰਜਾਬ ਪੁਲਿਸ ਨਿਭਾ ਰਹੀ ਹੈ। ਕਿਉਂਕਿ ਇਸ ਗੱਲ ਦੀ ਵੀ ਮੈਨੂੰ ਖੁਸ਼ੀ ਦੱਸਦਿਆਂ ਹੋਇਆਂ ਹੋ ਰਹੀ ਹੈ ਕਿ ਤੁਸੀਂ ਵੀ ਉਹਨਾਂ ਪਿੰਡਾਂ 'ਚ ਵੀ ਆਏ ਹੋ ਜਿੱਥੇ ਸ਼ਾਇਦ ਕੁਝ ਘਰ ਇਦਾਂ ਦੇ ਹੋਣਗੇ, ਕੁਝ ਨੌਜਵਾਨ ਇਦਾਂ ਦੇ ਹੋਣਗੇ ਜਿਹੜੇ ਡਰੱਗ ਦੇ ਸੰਗਤ 'ਚ ਪੈ ਗਏ, ਪਰ ਤੁਸੀਂ, ਮੈਂ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਤੁਸੀਂ ਤਾਂ ਵੀ ਇੰਨੇ ਚਿੱਕੜ ਦੇ ਬਾਵਜੂਦ ਵੀ ਤੁਸੀਂ ਆਪਣਾ ਦਾਮਨ ਸਾਫ਼ ਰੱਖਿਆ ਤੇ ਅੱਜ ਫਿਟਨੈਸ ਕਲੀਅਰ ਕਰਕੇ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਰਹੇ ਹੋ। ਇਸ ਗੱਲ ਲਈ ਮੈਂ ਤੁਹਾਨੂੰ ਵਧਾਈ ਵੀ ਦੇਣੀ ਚਾਹੁੰਦਾ, ਤੁਹਾਡੇ ਮਾਪਿਆਂ ਨੂੰ, ਤੁਹਾਨੂੰ ਸਾਰਿਆਂ ਨੂੰ। ਤੇ ਨਾਲ ਨਾਲ ਜਿਹੜਾ ਪਿਛਲੇ ਕਈ ਮਹੀਨਿਆਂ ਤੋਂ ਲਾ ਲਓ, ਸਾਲਾਂ ਤੋਂ ਲਾ ਲਓ, ਗੈਂਗਸਟਰਵਾਦ ਜਿਹੜਾ ਉਹਦੇ ਵਿੱਚ ਵੀ ਕਾਫੀ ਘਟਨਾਵਾਂ 'ਚ ਵਾਧਾ ਹੋਇਆ, ਤਾਂ ਸਾਨੂੰ ਪੰਜਾਬ ਪੁਲਿਸ ਨੂੰ ਅਪਡੇਟ ਰੱਖਣ ਦੀ ਲੋੜ ਹੈ। ਸੋ ਉਹਦੇ ਵਾਸਤੇ ਅਸੀਂ ਐਂਟੀ ਡਰੋਨ ਸਿਸਟਮ, ਸਾਡੇ PCR ਦੇ ਮੋਟਰਸਾਈਕਲ, ਲੇਟੈਸਟ ਗੱਡੀਆਂ, ਜਿਹੜੀਆਂ ਲੇਟੈਸਟ ਗੱਡੀਆਂ ਦੇ ਵਿੱਚ ਲੇਟੈਸਟ ਕੈਮਰੇ, ਖਾਸ ਤੌਰ ਤੇ CCTV ਕੈਮਰੇ ਉਸ ਤਰ੍ਹਾਂ ਦੇ ਜਿਹਦੇ ਨਾਲ ਪੁਲਿਸ ਨੂੰ ਹੈਲਪ ਮਿਲਦੀ ਹੋਵੇ, ਤੁਹਾਨੂੰ ਡਿਊਟੀ ਕਰਨ ਦੇ ਵਿੱਚ ਆਸਾਨੀ ਹੋਵੇ, ਤੁਹਾਨੂੰ ਆਪਣੇ ਫਰਜ਼ ਨਿਭਾਉਣ ਦੇ ਵਿੱਚ ਆਸਾਨੀ ਹੋਵੇ, ਉਹਦੇ ਪੱਖੋਂ ਅਸੀਂ ਕਦੇ ਵੀ ਪੰਜਾਬ ਪੁਲਿਸ ਨੂੰ ਬਜਟ ਪੱਖੋਂ ਕਦੇ ਕਮੀ ਨਹੀਂ ਆਉਣ ਦਿੱਤੀ ਤੇ ਨਾ ਹੀ ਆਉਣ ਦੇਵਾਂਗੇ। ਤੇ ਹੁਣ ਜਿਹੜੀ ਆਪਣੀ ਸੜਕ ਸੁਰੱਖਿਆ ਫੋਰਸ ਹੈ, ਦੇਸ਼ ਦੇ ਵਿੱਚ ਪਹਿਲੀ ਸੁਰੱਖਿਆ ਫੋਰਸ ਹੈ ਜਿਹੜੀ ਸਿਰਫ ਸੜਕਾਂ ਤੇ ਐਕਸੀਡੈਂਟ ਜਾਂ ਫਿਰ ਕੋਈ ਹੋਰ ਸੜਕਾਂ ਤੇ ਜਿਹੜੇ ਕ੍ਰਾਈਮ ਹੁੰਦੇ ਆ ਉਹਨਾਂ ਨੂੰ ਡੀਲ ਕਰਦੀ ਹੈ। ਤੇ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਦੋਂ ਕੋਈ ਸਵਾਲ ਪੁੱਛਿਆ ਗਿਆ ਤਾਂ ਸੜਕ ਪਰਿਵਹਨ ਮੰਤਰੀ ਤੇ ਟਰਾਂਸਪੋਰਟ ਮਿਨਿਸਟਰ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਪੰਜਾਬ ਤੋਂ ਸਿੱਖੋ, 48-49% ਔਨ the spot ਮੌਤਾਂ ਦੀ ਗਿਣਤੀ ਜਿਹੜੀ ਆ ਉਹ ਘਟ ਗਈ ਪੰਜਾਬ ਦੇ ਵਿੱਚ ਸਿਰਫ ਸੜਕ ਸੁਰੱਖਿਆ ਫੋਰਸ ਕਰਕੇ। 6 ਮਿੰਟ ਦੇ ਨੇੜੇ ਤੇੜੇ ਉਹਨਾਂ ਦਾ ਕਾਲ ਟਾਈਮ ਹੈ, ਜਿਹੜਾ ਕਿ ਦੁਨੀਆ ਭਰ ਦੇ ਵੱਡੇ ਵੱਡੇ ਵਿਕਸਿਤ ਕੰਟਰੀਆਂ ਦੇ ਵਿੱਚ ਵੀ ਇੰਨਾ ਟਾਈਮ ਨਹੀਂ ਹੈਗਾ। ਔਰ ਅਸੀਂ ਪਿਛਲੇ ਦਿਨੀ ਸਾਰੇ ਆਫੀਸਰ ਸਾਹਿਬਾਨ ਆਏ, ਇਕੱਠੇ ਹੋਏ ਸੀਗੇ ਚੰਡੀਗੜ੍ਹ, ਉੱਥੇ ਮੈਂ ਇਹ ਵੀ ਦੱਸਿਆ ਸੀ, ਕੱਲਾ ਇਹ ਨਹੀਂ ਹੈਗਾ ਕਿ ਪੰਜਾਬ ਦੇ ਵਿੱਚ 49%, 48% ਮੌਤਾਂ ਦੀ ਗਿਣਤੀ ਘਟ ਗਈ, ਨਾਲ ਨਾਲ ਕੋਈ ਲਗਭਗ 16 ਤੋਂ 17 ਕਰੋੜ ਰੁਪਈਆ ਕੈਸ਼, ਬਹੁਤ ਭਾਰੀ ਮਾਤਰਾ ਦੇ ਵਿੱਚ ਜੇਵਰਾਤ, ਸੋਨੇ ਚਾਂਦੀ ਦੇ ਜਿਹੜੇ ਗਹਿਣੇ, ਉਹ ਵੀ ਐਕਸੀਡੈਂਟ ਵਾਲੇ ਪਰਿਵਾਰਾਂ ਨੂੰ ਘਰ ਜਾ ਕੇ ਵਾਪਸ ਕਰਕੇ ਆਏ ਆ ਕਿ ਜਿਸ ਦਿਨ ਕੋਈ ਏਦਾਂ ਐਕਸੀਡੈਂਟ ਹੋ ਜੇ ਉਦੋਂ ਕੌਣ ਦੇਖਦਾ ਮੇਰੇ ਪਰਸ 'ਚ ਕੀ ਹੈ। ਕੋਈ ਪਰਿਵਾਰ ਵਿਆਹ ਤੇ ਚੱਲਿਆ ਜਾਂ ਵਿਆਹ ਤੋਂ ਆ ਰਿਹਾ ਜਾਂ ਖੁਸ਼ੀ ਦੇ ਹੋਰ ਕਿਸੇ ਮੌਕੇ ਤੇ ਚੱਲਿਆ, ਜਿਸ ਵੇਲੇ ਕੋਈ ਏਦਾਂ ਦੇ ਰੱਬ ਨਾ ਕਰੇ ਘਟਨਾ ਹੋ ਜੇ, ਦੁਰਘਟਨਾ, ਤਾਂ ਉਹਨਾਂ ਨੂੰ ਆਪਣੀ ਜਾਨ ਬਚਾਉਣ ਦੀ ਹੁੰਦੀ ਹੈ। ਉਹਨਾਂ ਨੂੰ ਆਪਣਾ ਸਮਾਨ ਉਹ ਕਈ ਵਾਰੀ ਚੋਰੀ ਚੂਰੀ ਵੀ ਹੋ ਜਾਂਦਾ ਸੀ, ਕਈ ਵਾਰੀ ਲੁੱਟ ਕੇ ਵੀ ਲੈ ਜਾਂਦੇ, ਇੱਧਰ ਉੱਧਰ ਹੋ ਜਾਂਦਾ ਸੀ।
ਤਾਂ ਉਹਨੂੰ ਉਹ ਕਿਸਮਤ ਦੇ ਵਿੱਚ ਹੀ ਮੰਨ ਲਿਆ ਜਾਂਦਾ ਸੀ, ਚਲੋ ਜੀ ਜਾਨ ਬਚ ਗਈ, ਬਾਕੀ ਚੀਜ਼ਾਂ ਤਾਂ ਬਣ ਜਾਂਦੀਆਂ ਹੁੰਦੀਆਂ ਨੇ। ਪਰ ਹੁਣ ਜਾਨ ਵੀ ਬਚਦੀ ਹੈ, ਨਾਲ ਮਾਲ ਵੀ ਬਚਦਾ। ਜਾਨ ਮਾਲ ਦੀ ਰਾਖੀ ਕਰਨ ਵਾਸਤੇ ਜਿਹੜਾ ਤੁਹਾਨੂੰ ਸਹੁੰ ਖਵਾਈ ਜਾਂਦੀ ਹੈ ਨਾ, ਉਹ ਜਾਨ ਮਾਲ ਦੀ ਰਾਖੀ ਤੁਸੀਂ ਵਾਕਈ ਕਰ ਰਹੇ ਹੋ, ਜਿਹਦੇ ਵਿੱਚ ਕਰੋੜਾਂ ਰੁਪਈਆ ਤੇ ਉਹਨਾਂ ਦੇ ਜੇਵਰਾਤ ਤੇ ਉਹਨਾਂ ਦੇ ਜਿਹੜਾ ਕੀਮਤੀ ਸਮਾਨ ਹੈ ਲੋਕਾਂ ਦਾ, ਉਹ ਵੀ ਉਹਨਾਂ ਨੂੰ ਵਾਪਸ ਕੀਤਾ ਹੈ। ਸੋ ਸਾਈਬਰ ਫਰਾਡ, ਅੱਜ ਕੱਲ ਤੁਸੀਂ AI ਦਾ ਜ਼ਮਾਨਾ ਹੈ, ਪਤਾ ਨਹੀਂ ਕੀ ਕੀ ਬਣ ਜਾਂਦਾ ਹੈ, ਪਤਾ ਨਹੀਂ ਕੀ ਕੀ ਜਿਹੜਾ ਉਹ ਕਿਤੋਂ ਨਾ ਕਿਤੋਂ ਕੋਈ ਅਫਵਾਹਾਂ, ਕਿਤੋਂ ਨਾ ਕਿਤੋਂ ਸਾਈਬਰ ਤੇ ਕੋਈ ਜਿਹੜਾ ਡਿਜੀਟਲ ਕ੍ਰਾਈਮ ਦਾ ਜ਼ਮਾਨਾ ਵੱਧ ਗਿਆ, ਉਹਦੇ ਵਾਸਤੇ ਅਸੀਂ ਪੁਲਿਸ ਨੂੰ ਸਾਈਬਰ ਵਾਸਤੇ ਵੀ ਅਪਡੇਟ ਰੱਖਦੇ ਹਾਂ ਕਿ ਲੇਟੈਸਟ ਸਾਡੇ ਕੋਲੇ ਹਾਰਡ ਡਰਾਈਵ, ਸੌਫਟ ਡਰਾਈਵ, ਜਿੰਨਾ ਵੀ software, hardware, computer latest technology ਦੇ, ਉਹ ਵੀ ਅਸੀਂ ਸਾਈਬਰ ਨਾਲ ਰਿਲੇਟਡ ਵੀ ਮੁੰਡੇ ਕੁੜੀਆਂ ਸਪੈਸ਼ਲਿਸਟ ਜਿਹੜੇ ਨੇ ਕੰਪਿਊਟਰ ਦੇ, ਉਹ ਵੀ ਭਰਤੀ ਕੀਤੇ ਹੋਏ ਨੇ। ਤੇ ਨਾਲ ਨਾਲ ਲਗਭਗ ਸਾਰੇ ਪੰਜਾਬ ਨੂੰ ਅਸੀਂ ਹੁਣ ਜਿਹੜਾ ਕੈਮਰੇ, CCTV ਕੈਮਰੇ ਨਾਲ ਲੈਸ ਕਰਕੇ, ਤਾਂ ਕਿ ਦੇਖੋ ਹੈਗੇ ਤਾਂ ਇਨਸਾਨ ਹੀ ਆਪਾਂ, ਤੁਸੀਂ ਵੀ ਇਨਸਾਨ ਹੋ, ਨੀਂਦ ਵੀ ਆ ਸਕਦੀ ਹੈ, ਮੀਂਹ ਪੈ ਗਿਆ ਤਾਂ ਤੁਸੀਂ ਬਾਹਰ ਨੌਕਰੀ ਨਹੀਂ, ਬਾਹਰ ਡਿਊਟੀ ਨਹੀਂ ਕਰ ਸਕਦੇ, ਕੋਈ ਝੱਖੜ ਆ ਗਿਆ, ਮੌਸਮ ਖਰਾਬ ਹੈ, ਗਰਮੀ ਹੈ, ਸਰਦੀ ਹੈ, ਪਰ ਕੈਮਰਾ ਜਿਹੜਾ ਉਹ ਹਰ ਕਿਸਮ ਦੇ ਮੌਸਮ 'ਚ ਜਾਂ ਹਰ ਕਿਸਮ ਦੇ ਟੈਂਪਰੇਚਰ 'ਚ ਤੁਹਾਡੀ ਤੀਜੀ ਅੱਖ ਬਣ ਕੇ ਕੰਮ ਕਰ ਸਕਦਾ। ਸੋ ਲੇਟੈਸਟ ਜਿਹੜੇ ਕੈਮਰੇ ਮੋਹਾਲੀ ਵੀ ਲੱਗੇ ਹੋਏ ਨੇ। ਉਸ ਤੋਂ ਪਹਿਲਾਂ ਜਦੋਂ ਮੈਂ ਮੈਂਬਰ ਪਾਰਲੀਮੈਂਟ ਹੁੰਦਾ ਸੀ, ਸੁਨਾਮ, ਦਿੜਬਾ, ਸੰਗਰੂਰ, ਧੂਰੀ, ਬਰਨਾਲਾ, ਭਦੌੜ, ਅਸੀਂ ਸਾਰੇ ਜਿੰਨਾ ਮੇਰੀ ਕੰਸਟੀਚੁਐਂਸੀ ਸੀ, ਉਹਦਾ ਜਿਹੜਾ ਕੰਟਰੋਲ ਸੀਗਾ, ਮੋਨੀਟਰਿੰਗ ਰੂਮ ਜਿਹਨੂੰ ਕਹਿੰਦੇ ਆ, ਉਹ ਸਾਰਾ ਪੁਲਿਸ ਨੂੰ ਅਸੀਂ ਦਿੱਤਾ ਸੀ। ਔਰ ਪੁਲਿਸ ਤੋਂ ਹੀ ਅਸੀਂ ਪੁੱਛਿਆ ਸੀਗਾ ਕਿ ਕਿਹੜੇ ਕਿਹੜੇ ਸ਼ਹਿਰਾਂ ਦੇ ਐਗਜ਼ਿਟ ਪੁਆਇੰਟ ਨੇ, ਕਿਹੜੇ ਕਿਹੜੇ ਕਰੂਸ਼ਲ ਪੁਆਇੰਟ ਨੇ ਜਿੱਥੇ ਆਪਾਂ ਕੈਮਰੇ ਲਾ ਸਕਦੇ ਹਾਂ। ਵਾਈਫਾਈ ਕੈਮਰੇ ਨੇ, ਕੋਰਡਲੈਸ ਕੈਮਰੇ ਨੇ, ਉਹਦੇ ਨਾਲ ਬਹੁਤ ਸਾਰਾ ਕ੍ਰਾਈਮ ਜਿਹੜਾ ਘਟਾਉਣ ਦੇ ਵਿੱਚ ਪੁਲਿਸ ਨੂੰ ਮਦਦ ਮਿਲਦੀ ਹੈ। ਤੇ ਮੈਂ ਅੱਜ ਦੇ ਇਸ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦੇ ਨਾਲ ਨਾਲ ਥੋੜਾ ਜ਼ਿੰਮੇਵਾਰੀ ਵੀ ਅਹਿਸਾਸ ਕਰਾਉਣੀ ਚਾਹੁੰਦਾ, ਕਿਉਂਕਿ